ਸਤਿ ਸ਼੍ਰੀ ਅਕਾਲ ਜੀ, ਮੈਂ ਅ, ਸਰਬਜੀਤ ਕੌਰ, ਮੁੱਖ ਅਧਿਆਪਕਾ, ਸਰਕਾਰੀ ਹਾਈ ਸਕੂਲ ਪੋਲਾ। ਜਿਹੜਾ ਪੰਜਾਬ ਸਰਕਾਰ ਦਾ ਇਹ ਉਪਰਾਲਾ ਹੈ Punjab Sikhya Kranti, ਇਹਦੇ ਨਾਲ ਪੰਜਾਬ ਦੇ ਸਕੂਲਾਂ ਦਾ ਬਹੁਤ ਵਧੀਆ ਵਿਕਾਸ ਹੋ ਰਿਹਾ ਹੈ। ਬੱਚਿਆਂ ਦਾ ਸਿੱਖਿਆ ਦਾ ਪੱਧਰ ਬਹੁਤ ਉੱਚਾ ਹੁੰਦਾ ਜਾ ਰਿਹਾ ਹੈ, ਕਿਉਂਕਿ ਬੁਨਿਆਦੀ ਢਾਂਚਾ ਵਧੀਆ ਹੋਣ ਦੇ ਨਾਲ ਨਾਲ ਸਰਕਾਰ ਜਿਹੜੀ ਹੈ ਬੱਚਿਆਂ ਦੇ ਭਵਿੱਖ ਵੱਲ ਬਹੁਤ ਜ਼ਿਆਦਾ ਧਿਆਨ ਦੇ ਰਹੀ ਹੈ। ਮੈਂ ਇਸ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਬਹੁਤ ਜ਼ਿਆਦਾ ਧੰਨਵਾਦੀ ਹੋ ਧੰਨਵਾਦ ਕਰਦੀ ਹਾਂ।
ਮਨਦੀਪ ਸਿੰਘ ਪੋਲਾ, ਬਲਾਕ ਪ੍ਰਧਾਨ ਮੁੱਲਾਂਪੁਰ। ਜਿਹੜੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਉਹ ਜਿਹੜਾ ਸਿੱਖਿਆ ਕ੍ਰਾਂਤੀ ਜਿਹੜਾ ਅਹ, ਸਾਡੇ ਮੁਹਿੰਮ ਚੱਲ ਰਹੀ ਹੈ ਵੱਡੇ ਪੱਧਰ ਤੇ, ਲੋਕਾਂ 'ਚ ਬੜਾ ਉਤਸ਼ਾਹ ਹੈ, ਬੜੀ ਵਾਹ ਵਾਹ ਹੋ ਰਹੀ ਹੈ ਸਰਕਾਰ ਦੀ ਚੰਗੀ। ਤੇ ਜਿਵੇਂ ਅ, ਹਰ ਪਿੰਡਾਂ ਦੇ ਸਕੂਲਾਂ ਦੇ ਵਿੱਚ ਅ, ਸਿੱਖਿਆ ਕ੍ਰਾਂਤੀ ਲਈ ਸਰਕਾਰ ਪੂਰੇ ਯੋ- ਅ, ਯੋਗਦਾਨ ਆਪਣਾ ਪਾ ਰਹੀ ਹੈ ਪੂਰਾ। ਅ, ਸ- ਟੀਚਰਾਂ ਦਾ ਬੜਾ ਉਤਸ਼ਾਹ ਹੈ, ਬੱਚਿਆਂ 'ਚ ਬੜਾ ਉਤਸ਼ਾਹ ਹੈ ਤੇ ਜਿਹੜੇ ਇਹਦੇ ਨਾਲ ਬਹੁਤ ਵਧੀਆ ਜਿਹੜਾ ਮੈਸੇਜ ਹੈ ਜਾ ਰਿਹਾ ਹੈ। ਤੇ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਹਟ ਕੇ ਸਾਡੇ ਹੁਣ ਕਈ ਐਡਮਿਸ਼ਨਾਂ ਇਹੀ ਨੇ ਜਿਹੜੇ ਚੰਗੇ ਪ੍ਰਾਈਵੇਟ ਸਕੂਲਾਂ 'ਚੋਂ ਬੱਚੇ ਹਟ ਕੇ ਸਾਡੇ ਸਰਕਾਰੀ ਹਾਈ ਸਕੂਲ ਪੋਲਾ ਵਿੱਚ ਸਾਡੇ ਟੀਚਰਾਂ ਦੇ ਸਹਿਯੋਗ ਨਾਲ, ਬੜੇ ਸੂਝਵਾਨ ਸਾਡੇ ਟੀਚਰ ਨੇ, ਉਹਨਾਂ ਦੇ ਸਹਿਯੋਗ ਨਾਲ ਐਡਮਿਸ਼ਨਾਂ ਨਵੀਆਂ ਹੋਈਆਂ ਨੇ। ਮੈਂ ਅ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮੁਹਿੰਮ ਨੂੰ ਚਲਾਇਆ ਤੇ ਮੈਂ ਭਗਵੰਤ ਸਿੰਘ ਮਾਨ ਜਿਹੜੀ ਸਰਕਾਰ ਹੈ ਉਹਦਾ ਵੀ ਬਹੁਤ ਬਹੁਤ ਧੰਨਵਾਦ।